ਮਾਤਾ ਕਿਰਨਜੀਤ ਕੌਰ ਜੀ ਦੀ ਸਰਜਰੀ ਹੋਣੀ ਸੀ, ਹਸਪੀਟਲ ਦਾਖਲ ਕਰਾਇਆ ਸੀ ਮਾਤਾ ਨੂੰ, ਪਰ ਆਪਰੇਸ਼ਨ ਨਹੀਂ ਹੋ ਸਕਿਆ, ਡਾਕਟਰ ਨੇ ਮਨਾ ਕਰਤਾ। ਮਾਤਾ ਉੱਥੇ ਜਾ ਕੇ ਬਹੁਤ ਜ਼ਿਆਦਾ ਅਪਸੈਟ ਹੋ ਗਈ ਸੀ, ਬਹੁਤ ਜ਼ਿਆਦਾ। ਮੰਨ ਲਓ ਆਪਣੇ ਟਾਇਲਟ ਕੱਢ ਕੱਢ ਕੇ ਹੱਥਾਂ ਦੇ ਨਾਲ ਇਦਾਂ ਸੁੱਟਣ ਲੱਗ ਗਏ ਆਲੇ ਦੁਆਲੇ, ਕੱਪੜੇ ਉਤਾਰ ਦਿੰਦੇ। ਤਾਂ ਡਾਕਟਰਾਂ ਨੇ ਦੇਖਿਆ, ਫਿਰ ਉਹਨਾਂ ਨੇ ਸਰਜਰੀ ਨਹੀਂ ਕੀਤੀ, ਛੁੱਟੀ ਕਰਕੇ ਭੇਜਤਾ। ਕਿਵੇਂ ਮਾਂ, ਠੀਕ ਹੋ? ਅੱਜ ਮਾਤਾ ਕਿਰਨਜੀਤ ਕੌਰ ਸੋਢੀ, ਉਹਨਾਂ ਦੀ ਭਤੀਜੀ ਸਰਬਜੀਤ ਕੌਰ ਭੈਣ ਮਿਲਣ ਵਾਸਤੇ ਆਈ ਆ। ਅੱਜ ਬੜੀ ਸਾਨੂੰ ਵੀ ਮਨ ਨੂੰ ਚੰਗਾ ਲੱਗਿਆ, ਖੁਸ਼ੀ ਹੋਈ ਵੀ ਪਰਿਵਾਰ ਦਾ ਕੋਈ ਮੈਂਬਰ ਮਾਂ ਨੂੰ ਇੱਥੇ ਮਿਲਣ ਵਾਸਤੇ ਪਹੁੰਚਿਆ। ਬੀਬੇ ਸਤਿ ਸ੍ਰੀ ਅਕਾਲ, ਕਿਵੇਂ ਆ ਮੇਰੀ ਮਾਂ?
ਸਤਿ ਸ਼੍ਰੀ ਅਕਾਲ ਜੀ। ਬਹੁਤ ਤੁਹਾਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਸੀ।
ਹਾਂ, ਮੈਂ ਆਇਆ ਤਾਂ ਹੀ ਮਿਲਣ, ਮੈਂ ਕਿਹਾ ਜਾ ਕੇ ਮੈਂ ਆਪਦੀ ਮਾਂ ਨੂੰ ਕਿਰਨ ਨੂੰ ਮਿਲ ਕੇ ਆਵਾਂ।
ਤੁਹਾਡੇ ਬਗੈਰ ਦਾ ਤੁਹਾਡੇ ਬਗੈਰ ਬਹੁਤ ਤੰਗ ਕਰਦੇ। ਇੱਕ ਹਟੀ ਤੇ ਅਸੀਂ ਤੇ ਦੇਖਣਾ ਕੀ ਕਰਦਾ।
ਆ ਮੁੰਡੇ ਨਾਲ ਗੱਲ ਕਰਨਾ, ਮੈਂ ਗੱਲ ਕਰਦਾ ਸੀਗਾ।
ਹਾਂਜੀ, ਕਰੋ।
ਹਾਂ।
ਤੁਹਾਡੀ ਗੱਲ ਹੋਈ ਤੇ ਲੈ
ਹਾਂਜੀ ਭਾਜੀ।
ਮੈਂ ਕਿਹਾ ਬੇਬੇ ਨਾ ਅਸੀਂ ਹਸਪਤਾਲ ਭੇਜਿਆ ਸੀਗਾ ਆਪਰੇਸ਼ਨ ਕਰਾਉਣ ਨੂੰ,
ਹਾਂਜੀ।
ਉੱਥੇ ਜਾ ਕੇ ਬੇਬੇ ਥੋੜਾ ਜ਼ਿਆਦਾ ਜਿਵੇਂ ਇਕੱਲੇ ਕਰਕੇ ਕਹਿ ਦਈਏ ਜਾਂ ਕਿਵੇਂ, ਬਹੁਤ ਜ਼ਿਆਦਾ ਅਪਸੈਟ ਹੋ ਗਏ। ਆਪਣੀ ਟਾਇਲਟ ਚੱਕ ਚੱਕ ਕੇ ਹੱਥਾਂ ਨਾਲ ਹੀ ਮਾਰਨ ਲੱਗ ਗਏ, ਕੱਢ ਕੱਢ ਕੇ ਦੂਜੇ ਮਰੀਜ਼ਾਂ ਤੇ, ਹਨਾ। ਮਤਲਬ ਅਪਸੈਟ ਜਿਹੇ ਹੋ ਗਏ ਬਹੁਤ। ਇੱਕ ਤਾਂ 2 ਦਿਨ ਇਹਨਾਂ ਦਾ ਫੋਨ ਦੂਰ ਰਿਹਾ, 2-3 ਦਿਨ, ਹਨਾ, ਉਹਦੇ ਕਰਕੇ ਵੀ ਥੋੜੀ ਸਟ੍ਰੈਸ ਲੈ ਗਏ, ਟੈਨਸ਼ਨ ਲੈ ਗਏ। ਤੇ ਇੱਕ ਜੇ ਤੂੰ ਆਪਣੀ ਕਿਸੇ ਭੈਣ ਨੂੰ ਜਾਂ ਜਿਵੇਂ ਉਹ ਭੈਣ ਆਈ ਸੀ, ਭੂਆ ਦੀ ਕੁੜੀ ਸੀ ਤੁਹਾਡੀ,
ਹਾਂਜੀ, ਮੇਰੀ ਮਾਮਾ ਜੀ ਦੀ ਬੇਟੀ।
ਮਾਮਾ ਜੀ, ਜੇ ਉਹਨੂੰ ਭੇਜ ਦਵੋ 2 ਕੁ ਦਿਨ 3 ਦਿਨ ਮਾਤਾ ਕੋਈ ਰਹਿ ਜਾਵੇ, ਮਾਤਾ ਦਾ ਆਪਰੇਸ਼ਨ ਹੋ ਜਾਊ ਵੀਰੇ।
ਮੈਂ ਭਾਜੀ ਭੇਜ ਦਿੰਦਾ, ਮੈਂ ਕਿਸੇ ਨਾ ਕਿਸੇ ਨੂੰ ਭੇਜ ਦਿੰਦਾ।
ਕਹਿੰਦਾ 2 ਕੁ ਦਿਨ ਮਾਤਾ ਦੇ ਕੋਲੇ 2-4 ਦਿਨ ਰਹਿ ਜਾਵੇ, ਮਾਤਾ ਨੂੰ ਥੋੜਾ ਹੌਸਲਾ ਹੋ ਜਾਊ ਤੇ ਇੰਨੇ ਨਾਲ ਮਾਤਾ ਦਾ ਆਪਰੇਸ਼ਨ ਹੋ ਜਾਊ।
ਕੋਈ ਨਾ ਕੋਈ ਜ਼ਰੂਰ।
ਹੁਣ ਡਾਕਟਰ ਨੇ ਜਵਾਬ ਦੇਤਾ ਵੀ ਕਹਿੰਦਾ ਪਹਿਲਾਂ ਇਹਨੂੰ ਦਿਮਾਗੀ ਟੈਨਸ਼ਨ ਨੂੰ ਦੂਰ ਕਰਕੇ ਲੈ ਕੇ ਆਓ, ਫੇਰ ਆਪਰੇਸ਼ਨ ਕਰੂੰਗਾ ਮੈਂ।
ਨਹੀਂ ਭਾਜੀ, ਮੈਂ ਕੋਈ ਨਹੀਂ, ਮੈਂ ਭੇਜ ਦਿੰਦਾ, ਮੈਂ ਕਿਸੇ ਨਾ ਕਿਸੇ ਨੂੰ ਭੇਜ।
ਤਾਂ ਭੇਜ ਮੇਰਾ ਵੀਰ ਨਾ, ਮਾਤਾ ਨਾ ਠੀਕ ਨਹੀਂ ਹੈਗੇ, ਥੋੜੇ ਸਟ੍ਰੈਸ ਦੇ ਵਿੱਚ ਨੇ ਮਾਤਾ।
ਅੱਛਾ ਜੀ, ਠੀਕ ਹੈ ਭਾਜੀ। ਹਾਂਜੀ, ਕੋਈ ਨਹੀਂ ਭਾਜੀ, ਮੈਂ ਭੇਜਦਾ ਕਿਸੇ ਨਾ ਕਿਸੇ ਨੂੰ, ਫਿਰ ਆਪਰੇਸ਼ਨ ਹੋ ਜਾਏਗਾ।
ਹਾਂ, ਭੇਜ ਭੇਜ ਦੇ, ਭੇਜ ਦੇ।
ਮੈਂ ਭੇਜ ਦਿੰਦਾ ਕਿਸੇ ਨਾ ਕਿਸੇ ਨੂੰ।
ਆ ਲੈ ਗੱਲ ਕਰ ਲੈ ਮਾਤਾ ਨਾਲ, ਲੈ ਮਾਤਾ ਗੱਲ ਕਰ।
ਹੈਲੋ।
ਹਾਂਜੀ ਮੰਮੀ, ਠੀਕ ਹੋ?
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਕਿਰਨਜੀਤ ਕੌਰ ਜੀ ਦੀ ਸਰਜਰੀ ਹੋਣੀ ਸੀ, ਹਸਪੀਟਲ ਦਾਖਲ ਕਰਾਇਆ ਸੀ ਮਾਤਾ ਨੂੰ, ਪਰ ਆਪਰੇਸ਼ਨ ਨਹੀਂ ਹੋ ਸਕਿਆ, ਡਾਕਟਰ ਨੇ ਮਨਾ ਕਰਤਾ।
ਠੀਕ ਹੈ ਮੰਮੀ।
ਮਾਤਾ ਉੱਥੇ ਜਾ ਕੇ ਬਹੁਤ ਜ਼ਿਆਦਾ ਅਪਸੈਟ ਹੋ ਗਈ ਸੀ, ਬਹੁਤ ਜ਼ਿਆਦਾ। ਮੰਨ ਲਓ ਆਪਣੇ ਟਾਇਲਟ ਕੱਢ ਕੱਢ ਕੇ ਹੱਥਾਂ ਦੇ ਨਾਲ ਇਦਾਂ ਸੁੱਟਣ ਲੱਗ ਗਏ ਆਲੇ ਦੁਆਲੇ, ਕੱਪੜੇ ਉਤਾਰ ਦਿੰਦੇ। ਤਾਂ ਡਾਕਟਰਾਂ ਨੇ ਦੇਖਿਆ, ਫਿਰ ਉਹਨਾਂ ਨੇ ਸਰਜਰੀ ਨਹੀਂ ਕੀਤੀ, ਛੁੱਟੀ ਕਰਕੇ ਭੇਜਤਾ।
ਗਲਤ ਫਰਕ ਪੈ ਗਿਆ।
ਤੇ ਹੁਣ ਮਾਤਾ ਜੀ ਨੂੰ ਦੁਬਾਰਾ ਵਾਪਸ ਇੱਥੇ ਆਈਸੀਯੂ 'ਚ ਲਿਆਂਦਾ।
ਤਾਂ ਕਿ ਮੈਂ ਅਪਸੈਟ ਬਾਪੂ ਜ਼ਿਆਦਾ ਬਾਹਰ ਹੋਵਾਂ।
ਬਸ ਅਰਦਾਸ ਕਰਿਓ ਮਾਤਾ ਠੀਕ ਹੋ ਜਾਵੇ। ਬੇਬੇ ਸਤਿ ਸ੍ਰੀ ਅਕਾਲ, ਕਿਵੇਂ ਮਾਂ, ਠੀਕ ਹੋ?
ਮੈਂ ਤਾਂ
ਆ ਕੌਣ ਆਇਆ ਵਾ? ਆ ਕੌਣ ਆਇਆ ਹੈ? ਕੌਣ ਆਇਆ ਹੈ?
ਮੇਰੀ
ਭਤੀਜੀ, ਕੀ ਨਾਂ ਇਹਦਾ?
ਸਰਬਜੀਤ ਕੌਰ।
ਸਰਬਜੀਤ ਕੌਰ। ਆਹ ਕੌਣ ਹੈ? ਹੈਂ, ਇਹਦੀ ਕੁੜੀ ਆ? ਹੈਂ, ਕੀ?
ਵਾਲੀ ਵੀ ਕੋਈ ਪੁੱਛ ਰਹੀ।
ਕੋਈ ਨਾ ਮਾਂ, ਕੋਈ ਨਾ, ਕੋਈ ਨਾ, ਕੋਈ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਾਤਾ ਕਿਰਨਜੀਤ ਕੌਰ ਸੋਢੀ, ਉਹਨਾਂ ਦੀ ਭਤੀਜੀ ਸਰਬਜੀਤ ਕੌਰ ਭੈਣ ਮਿਲਣ ਵਾਸਤੇ ਆਈ ਆ। ਅੱਜ ਬੜੀ ਸਾਨੂੰ ਵੀ ਮਨ ਨੂੰ ਚੰਗਾ ਲੱਗਿਆ, ਖੁਸ਼ੀ ਹੋਈ ਵੀ ਪਰਿਵਾਰ ਦਾ ਕੋਈ ਮੈਂਬਰ ਮਾਂ ਨੂੰ ਇੱਥੇ ਮਿਲਣ ਵਾਸਤੇ ਪਹੁੰਚਿਆ। ਕਈ ਵਾਰੀ ਕੋਈ ਕਰਮਾਂ ਦੀ ਕਹਿ ਦਈਏ, ਕੋਈ ਤਕਲੀਫ, ਕੋਈ ਦੁੱਖ, ਉਹ ਤਾਂ ਸਾਰਿਆਂ ਨੂੰ ਮਿਲਦਾ, ਹਰ ਇੱਕ ਦੀ ਜ਼ਿੰਦਗੀ 'ਚ ਆਉਂਦਾ ਦੁੱਖ ਸੁੱਖ, ਪਰ ਆਪਣਿਆਂ ਦੇ ਨਾਲ ਝੱਲ ਲੈਂਦਾ ਬੰਦਾ। ਪਰ ਮਾਤਾ ਦੇ ਤਾਂ ਆਪਣੇ ਵੀ ਇਹ ਜਿਹੜੇ ਉਹ ਵੀ ਨਾਲ ਖੜਨ ਨੂੰ ਹੈ ਨਹੀਂ ਸੀ ਕੋਈ। ਬੇਟਾ ਬਾਹਰ ਚਲਿਆ ਗਿਆ, ਬਾਪੂ ਮਾਤਾ ਤੋਂ ਪਹਿਲਾਂ ਹੀ ਹੋਸ਼ ਹਵਾਸ ਖੋ ਚੁੱਕਿਆ ਸੀ, ਅਪਸੈਟ ਹੋ ਗਿਆ ਸੀ, ਡਿਮੈਂਸ਼ੀਆ ਹੋ ਗਿਆ ਸੀ। ਉਹਨੇ ਹੀ ਧੱਕਾ ਮਾਰ ਕੇ ਬੇਬੇ ਦਾ ਵੀ ਚੂਲਾ ਤੋੜਤਾ ਤੇ ਦੋਨੋਂ ਹਸਬੈਂਡ ਵਾਈਫ ਹੀ ਘਰ 'ਚ ਪਏ ਨਰਕ ਕੱਟੀ ਜਾਂਦੇ ਸੀ। ਆਂਢ ਗੁਆਂਢ ਦੇ ਲੋਕਾਂ ਨੇ ਇਕੱਠੇ ਹੋ ਕੇ ਸਾਡੇ ਤੇ ਅਪਰੋਚ ਕੀਤੀ। ਭੈਣ ਨੇ ਵੀ ਸਾਨੂੰ ਵੀਡੀਓ ਭੇਜੀ ਸੀ ਪਹਿਲਾਂ, ਪਰ ਅਸੀਂ ਪਹਿਲਾਂ ਮਨਾ ਕਰਤਾ ਸੀ ਵੀ ਇਹਦਾ ਬੇਟਾ ਬਾਹਰ ਆ, ਜਦੋਂ ਵੀ ਫੈਮਿਲੀ ਆਪ ਸਪੋਰਟ ਕਰੇ। ਤੇ ਪਰ ਜਦੋਂ ਹਾਲਾਤ ਜ਼ਿਆਦਾ ਵਿਗੜ ਗਏ ਫਿਰ ਇੱਥੇ ਬੁਲਾਇਆ, ਇੱਥੇ ਆ ਕੇ ਬਾਪੂ ਚੜ੍ਹਾਈ ਕਰ ਗਿਆ। ਹੁਣ ਬੇਟੇ ਨੂੰ ਫੋਨ ਕਰਦੇ ਵੀ ਤੂੰ ਵਾਪਸ ਆ ਜਾ, 15-20 ਦਿਨ ਹੋ ਗਿਆ। ਉਹ ਵੀ ਬਸ ਅੱਜ ਥੋੜ੍ਹੇ ਕੁ ਦਿਨ ਲੱਗਣਗੇ, ਥੋੜ੍ਹੇ ਕੁ ਦਿਨ ਲੱਗਣਗੇ ਕਹੀ ਜਾਂਦਾ, ਹਜੇ ਉਹ ਵਾਪਸ ਨਹੀਂ ਆ ਰਿਹਾ। ਤੇ ਅੱਜ ਇਹਨਾਂ ਦੀ ਭਤੀਜੀ ਸਰਬਜੀਤ ਕੌਰ ਭੈਣ, ਇਹ ਵੀ ਵਿਆਹੀ ਹੋਈ ਅੱਗੇ। ਭੈਣੇ ਕਿੱਥੇ ਵਿਆਹੇ ਤੁਸੀਂ?
ਮੈਂ ਟਹਿਣਾ ਪਿੰਡ ਵਿਆਹੀ ਹੋਈ ਹਾਂ।
ਟਹਿਣੇ ਪਿੰਡ, ਜ਼ਿਲ੍ਹਾ ਪੈਂਦਾ ਤੁਹਾਨੂੰ ਫਰੀਦਕੋਟ ਜ਼ਿਲ੍ਹਾ।
ਹਾਂਜੀ, ਫਰੀਦਕੋਟ ਕੋਲੇ।
ਤੇ ਉੱਥੋਂ ਅੱਜ ਇਹ ਭੈਣ ਆਈ ਹੈ ਸਾਡੀ ਮਿਲਣ। ਸਾਨੂੰ ਵੀ ਇਸ ਗੱਲ ਦੀ ਚਲੋ ਥੋੜ੍ਹੀ ਤਸੱਲੀ ਹੋਈ, ਹੌਸਲਾ ਹੋਇਆ ਵੀ ਕੋਈ ਬੇਬੇ ਦੇ ਮਗਰ ਕੋਈ ਆਪਣਾ ਕੋਈ ਇੱਕ ਤਾਂ ਆਇਆ ਕੋਈ। ਤੇ ਬੇਬੇ ਨੂੰ ਵੀ ਇਸ ਗੱਲ ਦਾ ਥੋੜ੍ਹਾ ਹੌਸਲਾ ਹੋਇਆ ਹੋਊ ਵੀ ਚਲੋ ਮੇਰਾ ਖੂਨ, ਮੇਰੀ ਭਤੀਜੀ ਮੇਰੇ ਮਗਰ ਆਈ ਹੈ। ਅੱਜ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਨੇ ਵੀ ਹਰ ਇੱਕ ਬੰਦਾ ਜਦੋਂ ਆਪਣੇ ਹੱਡ ਪੈਰ ਚੱਲਦੇ ਆ, ਜ਼ਿਆਦਾਤਰ ਲੋਕ ਉਦੋਂ ਪਰਵਾਹ ਨਹੀਂ ਕਰਦੇ ਕਿਸੇ ਦੀ। ਬੇਬੇ ਨੇ ਵੀ, ਬਾਪੂ ਨੇ ਵੀ, ਇਹਨਾਂ ਨੇ ਵੀ ਉਦੋਂ ਕਿਸੇ ਦੀ ਪਰਵਾਹ ਨਹੀਂ ਕੀਤੀ। ਇਹਨਾਂ ਦੇ ਹੋਰ ਵੀ ਪਿੰਡ ਵਾਲੇ ਵੀ, ਰਿਸ਼ਤੇਦਾਰ ਵੀ, ਇਹਨਾਂ ਦਾ ਜਿਹੜਾ ਦਿਓਰ ਆ ਉਹ ਵੀ ਦੱਸ ਕੇ ਗਿਆ ਉੱਦਣ ਵੀ ਇਹਨਾਂ ਨੇ ਕਿਸੇ ਨਾਲ ਵੜਾਈ ਨਹੀਂ ਉਦੋਂ, ਕਿਸੇ ਨੂੰ ਨਹੀਂ, ਨਾ ਘਰੇ ਵੜਨ ਦਿੰਦੇ ਸੀ, ਨਾ ਕਿਸੇ ਦੇ ਜਾਂਦੇ ਸੀ। ਕੰਮਕਾਰ ਵਧੀਆ ਸੀ, ਪੈਸਾ ਧੇਲਾ ਸੀਗਾ, ਬੇਟੇ ਨੂੰ ਪੜ੍ਹਾ ਕੇ ਬਾਹਰ ਭੇਜਤਾ, ਕਿਸੇ ਨਾਲ ਸੰਪਰਕ ਨਹੀਂ ਸੀ ਰੱਖਦੇ ਜ਼ਿਆਦਾ। ਸ਼ਰੀਕੇ ਕਬੀਲੇ ਦੇ ਵਿੱਚ ਜ਼ਿਆਦਾ ਰਲਦੇ ਮਿਲਦੇ ਨਹੀਂ ਸੀ, ਘੁਲਦੇ ਨਹੀਂ ਸੀ। ਤੇ ਜਦੋਂ ਇਹਨਾਂ ਤੇ ਵਿਪਤਾ ਪਈ, ਫਿਰ ਉਹੀ ਹਾਲਾਤ ਹੋ ਗਏ, ਇਹਨਾਂ ਨਾਲ ਵੀ ਨਹੀਂ ਕੋਈ ਖੜਿਆ। ਇਹਨਾਂ ਦਾ ਦਿਓਰ ਆ ਜਿਹੜਾ, ਉਹਨੂੰ ਵੀ MC ਮਹੱਲੇ ਦਾ ਤੇ ਮਹੱਲੇ ਦੇ ਲੋਕ ਇਕੱਠੇ ਹੋ ਕੇ ਜਾ ਕੇ ਉਹਨੂੰ ਲੈ ਕੇ ਆਏ ਨਾਲ ਵੀ ਤੂੰ ਨਾਲ ਚੱਲ, ਇੱਕ ਵਾਰੀ ਦਾਖਲ ਕਰਵਾਇਆ। ਤੇ ਉਹ ਬਾਈ ਵੀ ਇੱਥੇ ਆਇਆ ਸੀ, ਦੱਸਦਾ ਸੀ ਵੀ ਸਾਡੀ ਇਹਨਾਂ ਨਾਲ ਬਣਦੀ ਨਹੀਂ, ਵੀ ਇਹਨਾਂ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ ਹੋਇਆ, ਵੀ ਮੈਂ ਤਾਂ ਸਿਰਫ ਦਾਖਲ ਕਰਾਉਣ ਹੀ ਆਇਆ। ਮਤਲਬ ਇੱਥੇ ਇੱਕ ਬੰਦਾ ਮਰ ਰਿਹਾ, ਆਪਾਂ ਉਹਦੇ ਨਾਲ ਗੁੱਸੇ ਨਾਰਾਜ਼ਗੀਆਂ ਕੱਢੀ ਜਾਈਏ, ਇਹ ਵੀ ਕਿਤੇ ਨਾ ਕਿਤੇ ਕੋਈ ਬਾਹਲੀ ਸਿਆਣੀ ਗੱਲ ਨਹੀਂ। ਪਰ ਅੱਜ ਸ਼ੁਕਰੀਆ ਕਰਦੇ ਹਾਂ ਭੈਣ ਦਾ, ਆਪਦੀਆਂ ਮਜਬੂਰੀਆਂ, ਘਰ ਦੀਆਂ ਪ੍ਰੋਬਲਮਾਂ, ਖੁਦ ਵੀ ਬਿਮਾਰ ਆ ਭੈਣ, ਦਵਾਈ ਚੱਲਦੀ ਆ, ਅੱਜ ਇੱਥੇ ਮਿਲਣ ਵਾਸਤੇ ਆਈ ਹੈ ਮਾਤਾ ਕਿਰਨਜੀਤ ਕੌਰ ਨੂੰ। ਇਹਦਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਭੈਣ।
ਧੰਨਵਾਦ ਕਾਹਦਾ ਵੀਰੇ, ਸਾਨੂੰ ਤਾਂ ਆਪ ਅਸੀਂ ਕਹਿੰਦੇ ਸਾਡੇ ਦਾਦਕੇ 'ਚ ਰਹਿ ਹੀ ਗਏ ਆ, ਆਖਰੀ ਇਹੀ ਆ ਹੁਣ ਬਸ ਇਹਨਾਂ ਤੇ ਉਮੀਦ ਤੇ ਹੁਣ ਤਾਂ ਖਤਮ ਹੋ ਜਾਣਗੇ ਇਹਨਾਂ ਦੇ ਬਾਅਦ ਤਾਂ ਸਾਡਾ ਕੁਛ ਵੀ ਨਹੀਂ ਹੈਗਾ ਗਾ। ਅੱਛਾ ਫਿਰ ਭਾਵੇਂ ਨਹੀਂ ਕੀਤਾ ਸੀ ਗੁਰੂ ਮਹਾਰਾਜ ਦੇ ਜੀ ਕਹਿੰਦੇ ਵੀ ਅਸੀਂ ਨਹੀਂ ਮਾੜਾ ਕਰਦੇ ਕਿਸੇ ਦਾ। ਸਾਨੂੰ ਨਹੀਂ ਪੁੱਛਿਆ ਉਸ ਸਮੇਂ ਕੋਈ ਗੱਲ ਨਹੀਂ, ਪਰ ਅਸੀਂ ਕਹਿੰਦੇ ਵੀ ਸਾਡੀ ਵਜ੍ਹਾ ਨਾਲ ਕੋਈ ਦੁਖੀ ਨਾ ਹੋਵੇ। ਵੀ ਮੇਰੀ ਫਿਰ ਵੀ ਮੇਰੇ ਰਿਸ਼ਤਾ ਹੈ ਇੱਕ ਭੂਆ ਮੇਰੀ ਇਹ।
ਇਹ ਭੈਣੇ ਮੰਨ ਲਓ ਕਿਸੇ ਨਾਲ ਵੀ ਪੇਕਿਆਂ ਸਹੁਰਿਆਂ ਨਾਲ ਕਿਸੇ ਨਾਲ ਵੀ ਨਹੀਂ ਵਰਤਦੇ ਸੀ।
ਨਹੀਂ ਜੀ।